ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦਿਲਪਾ ਦਫ਼ਤਰ ਵਿਖੇ ਹੜਪੀੜਤਾਂ ਲਈ ਇਕੱਠੀ ਕੀਤੀ ਰਾਹਤ ਸਮੱਗਰੀ ਭੇਜੀ। ਉਹਨਾਂ ਨੇ ਪ੍ਰੈਸ ਵਾਰਤਾ ਦੌਰਾਨ ਪੰਜਾਬੀਆਂ ਦੀ ਹੌਸਲਾ ਵਧਾਈ ਕਰਦਿਆਂ ਕਿਹਾ ਕਿ ਪੰਜਾਬੀ ਹਰ ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ ਮਸੀਬਤ ਮੌਕੇ ਇਕੱਠੇ ਹੋ ਕੇ ਹਰ ਮਸੀਬਤ ਦਾ ਸਾਹਮਣਾ ਕਰਦੇ ਹਨ। ਉਹ ਨਾ ਆਪ ਭੁੱਖਾ ਰਹਿੰਦੇ ਹਨ ਤੇ ਨਾ ਹੀ ਗਵਾਂਡੀਆਂ ਨੂੰ ਭੁੱਖਾ ਸੌਣ ਦਿੰਦੇ ਹਨ। ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਪੰਜਾਬ ਦੇ ਨਾਲ ਇਨਸਾਫ ਕਰਨਾ ਚਾਹੀਦਾ ਹੈ ਤੇ ਹਰ ਪੀੜਤਾ ਲਈ ਜਲਦ ਤੋਂ ਜਲਦ ਮੁਆਵਜ਼ਾ ਰਾਸ਼ੀ ਦਾ ਐਲਾਨ ਕਰਨਾ ਚਾਹੀਦਾ ਹੈ। ਆਮ ਆਦਮੀ ਪਾਰਟੀ ਹਲਕਾ ਢੜਬਾ ਦੇ ਸਾਰੇ ਵਲੰਟੀਅਰ ਸਾਥੀਆਂ ਨੇ ਸਾਰਿਆਂ ਨੇ ਜਿੱਥੇ ਵੀ ਹੜ ਆਇਆਗਾ ਉਹਦੇ ਲਈ ਰਾਸ਼ਨ ਇਕੱਠਾ ਕੀਤਾਗਾ ਪਹਿਲਾਂ ਛੋਟੀ ਪੈਕਿੰਗ ਕੀਤੀ ਆ ਹੁਣ ਜਿਹੜੀ ਡਬਲ ਅਸੀਂ ਪੈਕਿੰਗ ਕਰ ਰਹੇ ਹਾਂ ਤਾਂ ਕਿ ਇੱਥੇ ਜਿੱਥੇ ਵੀ ਹੜ ਆਇਆਗਾ ਉਹ ਸਾਰੀਆਂ ਜਗ੍ਹਾ ਤੇ ਰਾਸ਼ਨ ਜਿਹੜਾ ਪਚਾਇਆ ਜਾਵੇ ਜਿਹਦੇ ਵਿੱਚ ਚਾਹ ਪੱਤੀ ਵੀ ਆ ਹਰ ਚੀਜ਼ ਜਿਹੜੀ ਮੈਂ ਸਮਝਦਾ ਘਰੇਲੂ ਸਾਡੇ ਵਰਤਨ ਜੋਗ ਲਈ ਆ ਪਰਿਵਾਰ ਦੇ ਵਰਤਨ ਜੋਗ ਉਹ ਸਾਰਾ ਉਹਦਾ ਅਸੀਂ ਪ੍ਰਬੰਧ ਕੀਤਾ ਹੈਗਾ ਤੇ ਪੈਕੇਟ ਬਣਾਏ ਗਏ ਨੇ ਕਿ ਅਸੀਂ ਸਾਰੇ ਹਲਕਾ ਦੜਬਾ ਦੇ ਪਿੰਡਾਂ ਜਿੱਥੇ ਦਿਖਾੜਾ ਇਸ ਉੱਥੇ ਹੀ ਵੰਡਾਂਗੇ ਔਰ ਜਿਹੜਾ ਉਸ ਤੋਂ ਬਾਅਦ ਬਚ ਗਿਆ ਉਹ ਦੂਜੇ ਹਲਕਿਆਂ 'ਚ ਵੀ ਭੇਜਾਂਗੇ ਔਰ ਲਗਾਤਾਰ ਰਸਤਾ ਨੇ ਜਿਹੜੀਆਂ ਸਾਡਾ ਸਮਾਨ ਜਿਹੜਾ ਹੈਗਾ ਖਾਦ ਸਮਾਨ ਜਿਹੜਾ ਹੈਗਾ ਉਹ ਸਾਰੀ ਸੰਗਤ ਹਲਕਾ ਦੜਬਾ ਦੀ ਸਾਰੇ ਆਮ ਆਦਮੀ ਪਾਰਟੀ ਦੇ ਪ੍ਰਿੰਟ ਸਰਪੰਚ ਪੰਚ ਐਮਸੀ ਸਹਿਬਾਨ ਸਾਰੇ ਵਿਚਾਰ ਰਹੇ ਨੇ ਸੁਮੇਸ਼ ਸਿੰਘ ਦਾ ਸਾਰਿਆਂ ਦਾ ਬਹੁਤ ਇੱਕ ਚੰਗਾ ਪ੍ਰਾਰਲਗਾ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਨਾ ਚਾਹੂਗਾ ਕਿ ਲਗਾਤਾਰ ਜਿਹੜਾ ਰਾਹਤ ਕਾਰਜ ਚੱਤੇ ਹੋਏ ਨੇ ਕਿ ਲਗਾਤਾਰ ਗਰੀਬ ਗੁਰਬੇਰ ਜਿਹੜਾ ਰਾਸ਼ਨ ਅੰਨ ਪਹੁੰਚਾਉਣ ਦਾ ਕੰਮ ਕਰ ਰਹੇ ਨੇ ਸਾਰੀ ਸੰਗਤ ਦਾ ਵੀ ਧੰਨਵਾਦ ਆਮ ਆਦਮੀ ਪਾਰਟੀ ਦੇ ਵੋਲੰਟੀਅਰਾਂ ਦਾ ਧੰਨਵਾਦ ਸਾਰੇ ਜਿੰਨੇ ਵੀ ਸਾਡੇ ਚੁੜੇ ਹੋਏ ਨਮਾਇਦੇ ਨੇ ਐਮਸੀ ਨੇ ਚੇਅਰਮੈਨ ਨੇ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਗਰਾਊਂਡ ਹੁਣ ਥੋੜੇ ਜਿਹੇ ਹਾਲਾਤ ਜਿਹੜੇ ਦੇ ਕਿਤਨਾ ਕਿਤੇ ਸੁਧਰ ਮਗੇ ਅੱਜ ਥੋੜਾ ਪਾਣੀ ਕਈ ਹਲਕਿਆਂ 'ਚ ਘਟਿਆਗਾ ਸੋ ਮੈਨੂੰ ਆਸ ਹੈ ਕਿ ਦੋ ਦਿਨਾਂ 'ਚ ਨਾਰਮਲ ਹਾਲਤ ਮਨ ਦੇ ਨਜ਼ਰ ਆਉਣਗੇ ਦੋ ਤੰਦਰਾਂ ਚ ਹੋਰ ਪਾਣੀ ਘਟ ਜੂਗਾ ਫਿਰ ਜਿਹੜਾ ਕਾਫੀ ਸਾਰੀ ਉਸ ਤੋਂ ਬਾਅਦ ਵੀ ਪ੍ਰਬੰਧ ਕਰਨਾਗਾ ਗੱਲ ਇਹ ਨਹੀਂ ਕਿ ਪ੍ਰਬੰਧ ਹੋਣੀ ਰੁਕ ਗਿਆ ਇਹ ਤਾਂ ਲਗਾਤਾਰ ਪ੍ਰਬੰਧ ਸਾਨੂੰ ਲਗਾਤਾਰ ਕਰਨੇ ਪੈਣਗੇ ਅਜੇ ਕਾਫੀ ਸਾਰੀ ਜਿਹੜੀ ਮਿੱਟੀ ਆ ਰੇਤਾਗਾ ਉਹ ਖੇਤਾਂ ਚ ਆ ਗਿਆ ਉਹਨੂੰ ਛਕਾਉਣ ਦਾ ਪ੍ਰਬੰਧ ਕਰਨਾ ਮੈਨੂੰ ਸਾਰੇ ਸਾਡੇ ਵਲੰਟੀਅਰ ਸਾਥੀ ਬੇਨਤੀ ਕਰ ਰਹੇ ਸੀ ਵੀ ਜਿਹੜੇ ਕਿਸਾਨਾਂ ਦੇ ਖੇਤਾਂ ਚ ਛੇੜਟ ਆ ਗਈ ਜਦੋਂ ਆਪਾਂ ਰੇਤਾਗਾ ਰੇਤਾ ਆ ਗਿਆ ਉਹਨੂੰ ਛਕਵਾਓ ਸੋ ਅੱਜ ਹੀ ਮੈਂ ਮਨਜੋਗ ਸਾਡੇ ਮੁੱਖ ਮੰਤਰੀ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਹੈ ਕਿ ਤੋ ਆਉਣ ਵਾਲੇ ਜਿਹੜੀ ਸਟੇਜ ਮੀਟਿੰਗ ਹੈ ਕੈਬਨਿਟ ਚ ਉਹ ਤੇ ਅਸੀਂ ਮਤਾ ਪਾ ਕੇ ਸਾਰੇ ਕਿਸਾਨਾਂ ਨੂੰ ਜੋਗ ਬਣਾਵਾਂਗੇ ਤਾਂ ਕਿ ਉਹ ਸਾਰੇ ਕਿਸਾਨ ਆਪਣੇ ਆਪਣੇ ਖੇਤਾਂ 'ਚ ਜਿਹੜਾ ਜ਼ਿਆਦਾ ਰੇਤਾ ਆ ਗਿਆ ਸਾਫ਼ ਕਰ ਸਕਣ ਔਰ ਅਗਲੀ ਫਸਲ ਜਿਹੜੀ ਆ ਉਹ ਉਹਦੀ ਬਿਜਾਈ ਕਰ ਸਕਣ ਸੋ ਬਿਲਕੁਲ ਪੰਜਾਬ ਸਰਕਾਰ ਹੜ੍ਹ ਪੀੜਤ ਚਾਹ ਕਿਸਾਨ ਆ ਮਜ਼ਦੂਰ ਆ ਵਪਾਰੀ ਆ ਜਿੰਦਾ ਵੀ ਨੁਕਸਾਨ ਹੋਇਆ ਉਹਦਾਂ ਡਟ ਕੇ ਖੜੀ ਆ ਅਸੀਂ ਆਉਣ ਵਾਲੇ ਸਮੇਂ 'ਚ ਮੁਆਵਜ਼ਾ ਜਿਹੜਾ ਵੰਡਾਂਗੇ ਕਿਉਂਕਿ ਸੀਐਮ ਸਾਹਿਬ ਬਿਮਾਰ ਨੇ ਬੜੇ ਜਲਦੀ ਉਹ ਇੱਕ ਦੋ ਦਿਨਾਂ 'ਚ ਅ ਚੁੱਟੀ ਮਿਲ ਜੂਰਨ ਘਰੇ ਆਉਣ ਤੇ ਉਸ ਬਾਅਦ ਰਾਤ ਕਾਰਜ ਦੇ ਲੈ ਕੇ ਉਹ ਹੋਰ ਤੇਜ਼ ਹੋ ਗਿਆ ਆ ਦੇਖੋ ਕਈ ਬੰਦੇ ਪੈਸੇ ਫੜਾ ਕੇ ਜਿਹੜੀ ਬੰਦ ਕਰਨ ਦਾ ਟੌਪ ਰੱਖਦੇ ਰਹਿੰਦੇ ਲੱਗੇ ਮੈਂ ਇਸ ਸਮੇਂ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ ਪਰ ਲੇਕਿਨ ਇਸ ਤਰ੍ਹਾਂ ਦੀ ਜਿਹੜੀ ਸਹਾਇਤਾ ਕੀਤੀ ਸਾਡੇ ਸਾਰੇ ਸਾਥੀਆਂ ਨੇ ਜਿੰਨੇ ਸਾਡੇ ਸਾਥੀ ਖੜੇ ਤੇ ਖੁਦ ਮੈਂ ਸਾਡੀ ਸਮੁੱਚੀ ਟੀਮ ਨੇ ਅਸੀਂ ਖੁਦ ਜਾਇਕ ਕੀਤੀ ਹੈ ਪਰ ਲੇਕਿਨ ਅਸੀਂ ਕਿਤੇ ਫੋਟੋ ਸ਼ੂਟ ਨਹੀਂ ਕੀਤਾ ਹੈਗਾ ਅਸੀਂ ਕਿਤੇ ਇਹ ਨਹੀਂ ਕੀਤਾ ਹੈਗਾ ਕਿ ਆਪ ਇਹਨੂੰ ਪੈਸੇ ਦਿੰਦੇ ਹੋਏ ਦੀ ਫੋਟੋ ਖਿਚਾ ਲਓ ਉਹਨੇ ਤੇ ਪੰਜ ਖਿਚਾ ਲਓ ਸਾਡੀ ਸਾਰੀ ਟੀਮ ਲਗਾਤਾਰ ਤਿਆਰੀਆ ਪੂਰੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਸਾਰੇ ਕੈਬਨਿਟ ਮੰਤਰੀ ਸਾਰੇ ਐਮਐਲਏ ਸਾਰੇ ਚੇਅਰਮੈਨ ਸਾਰੇ ਵਰਕਰ ਆਪਣੀਆਂ ਜੇਬਾਂ ਚੋਂ ਵੀ ਪੈਸੇ ਖਰਚ ਕਰ ਰਹੇ ਨੇ ਕਿ ਔਰ ਆਪਣੇ ਪਰਿਵਾਰਾਂ ਕੋਲ ਵੀ ਕਰ ਰਹੇ ਨੇ ਔਰ ਲੋਕਾਂ ਤੋਂ ਵੀ ਸਹਿਯੋਗ ਇਕੱਠਾ ਕਰਕੇ ਉੱਥੇ ਲੋਕਾਂ ਦੀ ਮਦਦ ਕਰ ਰਹੇ ਨੇ ਔਰ ਇਸ ਦੇ ਨਾਲ ਜਦ ਅਸੀਂ ਸਾਰੀਆਂ ਐਨਜੀਓਜ਼ ਕਲੱਬ ਸਰਪੰਚ ਐਮਸੀ ਉਹਨਾਂ ਨੂੰ ਪ੍ਰੇਰਿਤ ਕਰਕੇ ਲੈ ਕੇ ਜਾ ਰਹੇ ਉਹ ਵੀ ਸਾਰੇ ਜਿਹੜੇ ਵੈਸਾ ਬੰਦਾ ਹਰ ਪੀੜਤਾ ਦੀ ਮਦਦ ਕਰ ਰਹੇ ਨੇ ਪੰਜਾਬ ਜਿਹੜਾ ਇਸ ਲਈ ਜਾਣਿਆ ਜਾਂਦਾ ਕਿ ਇੱਕ ਦੂਜੇ ਦੀ ਮਦਦ ਕਰਦੇ ਆਗੇ ਇਹ ਦੇਸ਼ ਦਾ ਖਲਾਅਤਾ ਸੂਬਾਗਾ ਜਿਹੜਾ ਆਪਣੇ ਨਾਲ ਦੇ ਇਕ ਵਿਅਕਤੀ ਨੂੰ ਨਾਲ ਦੇ ਗੁਆਂਢੀ ਦੇ ਭੁੱਖਾ ਨਹੀਂ ਸੌਣ ਦੱਸਾ ਹੈਗਾ ਆਪਣੇ ਪਿੰਡ ਦੇ ਵਿਅਕਤੀ ਨੂੰ ਭੁੱਖਾ ਨਹੀਂ ਸੌਣ ਦਿੰਦਾ ਆਪਦੇ ਇਲਾਕੇ ਦੇ ਵਿਅਕਤੀ ਨੂੰ ਭੁੱਖਾ ਨਹੀਂ ਸੌਣ ਦਿੰਦਾ ਉਹਦੇ ਨਾਲ ਡਟ ਕੇ ਖੜਦਾ ਕੋਈ ਵੀ ਮਸੀਬਤ ਹੋਵੇ ਇਹ ਤਾਂ ਬਹੁਤ ਵੱਡੀ ਮਸੀਬਤ ਆਈ ਛੋਟੀ ਤੋਂ ਛੋਟੀ ਮਸੀਬਤ ਵੀ ਕੱਢ ਦੇ ਨੇ ਵੱਡੀ ਤੋਂ ਵੱਡੀ ਮਸੀਬਤ ਦੇ ਵਿੱਚ ਵੀ ਕੱਢ ਦੇ ਨੇ ਸੋ ਸਾਰੇ ਅਸੀਂ ਪੰਜਾਬੀ ਵਾਂ ਮੈਂ ਸਮਝਦਾ ਇਸ ਹੜ੍ਹ ਪੀੜਤਾ ਦੀ ਪੀੜਤ ਜਿਹੜੀ ਮਸੀਬਤ ਆਈ ਆ ਉਹਦੋਂ ਇਕੱਠੇ ਹੋ ਕੇ ਇਕੱਜ ਹੋ ਕੇ ਜਿਹੜਾ ਨਿਪਟਾ ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਸਾਹਿਬ ਬਿਲਕੁਲ ਆਉਣ ਪੰਜਾਬ ਦੇਸ਼ ਦਾ ਸੁਭਾਗਾ ਪਰ ਲੇਕਿਨ ਬਹੁਤ ਦੇਰ ਹੋ ਚੁੱਕੀ ਆ ਉਹਨਾਂ ਨੂੰ ਤੁਰੰਤ ਜਿਹੜਾ ਮੁਆਵਜ਼ਾ ਹੈਗਾ ਉਹ ਐਲਾਨ ਦੇਣਾ ਚਾਹੀਦਾ ਹੈਗਾ ਲਗਭਗ 10 ਅਗਸਤ ਦਾ ਜੇ ਮੈਂ ਗੱਲ ਕਰਾਂ ਸਭ ਤੋਂ ਪਹਿਲਾਂ 10 ਅਗਸਤ ਦੇ ਵਿੱਚ ਕਪੂਰਥਾ ਛਾੜ ਆਇਆ ਸੀ ਉਸ ਤੋਂ ਬਾਅਦ ਲਗਾਤਾਰ ਕਦੇ ਕਿਤੇ ਕਦੇ ਕਿਤੇ ਹੜ੍ਹ ਲਗਾਤਾਰ ਆ ਰਹੇ ਨੇ ਕਿ ਅੱਜ ਵੀ ਮੈਂ ਦੇਖ ਰਿਹਾ ਸੀ ਹੁਣੀ ਕਕਰਦਾ ਪਾਣੀ ਜਿਹੜਾ ਉਹ ਬਿਲਕੁਲ ਜਿਹੜਾ ਡੇਂਜਰ ਲੈਵਲ ਆ ਉਹ ਤਾਂ ਵੀ 3 ਫੁੱਟ ਉੱਤੇ ਚੱਲ ਰਿਹਾ ਹੈਗਾ ਪਰ ਲੇਕਿਨ ਮੈਂ ਸਮਝਦਾ ਮੈਂ ਤਾਂ ਪ੍ਰਮਾਤਮਾ ਦੀ ਧੰਨਵਾਦ ਕਰੂੰਗਾ ਕਿ ਹਜੇ ਤੱਕ ਸਥਿਤੀ ਜਿਹੜੀ ਆ ਉਹ ਕਾਬੂ ਵਿੱਚ ਆ ਗਈ ਸੋ ਹੜਾ ਦਾ ਖਤਰਾ ਤਾਂ ਹਜੇ ਵੀ ਬਹੁਤ ਜਗ੍ਹਾ ਤੇ ਬਣਿਆ ਹੋਇਆਗਾ ਸੋ ਪ੍ਰਧਾਨ ਮੰਤਰੀ ਸਾਹਿਬ ਨੂੰ ਚਾਹੀਦਾਗਾ ਕਿ ਸਾਡੇ ਸੂਬੇਦਾਰ ਇਨਸਾਫ ਕਰਨ ਔਰ ਤਰੰਤ ਜਿਹੜਾ ਪੈਸਾ ਉਹ ਜਾਰੀ ਕਰਨ ਅਸੀਂ ਪੰਜਾਬ ਦੇ ਲੋਕਾਂ ਨਾਲ ਖੜਿਆਂਗੇ ਅਸੀਂ ਪੰਜਾਬ ਦਾ ਜਿਹੜਾ ਸਾਡਾ ਬਣਦਾ ਪੈਸਾਗਾ ਉਹ ਜਦੋਂ ਗਰਦਾਵੀਆਂ ਹੋ ਕੇ ਆ ਗਈਆਂ ਬੜੇ ਸਾਰੇ ਅਫਸਰ ਲਾਏ ਹੋਏ ਨੇ ਕਿ ਅਸੀਂ ਇੱਕ ਇੱਕ ਨੋਡਲ ਅਫਸਰ ਜਿਹੜਾ ਜਿੱਕੇ ਪਿੰਡ ਦੇ ਲਈ ਲਾਂਦਾ ਇੱਕ ਅਫਸਰ ਇੱਕ ਪਿੰਡ ਲਈ ਜਿਵੇਂ 74 ਤਾਂ ਕਿ ਬਿਲਕੁਲ ਇਮਾਨਦਾਰੀ ਦੇ ਨਾਲ ਜਿਹੜਾ ਉਹ ਉਹਦਾ ਆਪਣਾ ਮੁਆਵਜ਼ੇ ਦਾ ਜਿਹੜਾ ਜਾਇਜ਼ਾ ਲੈ ਲਵੇ ਔਰ ਫੈਟ ਕਰ ਲਵੇ ਉਹਦੇ ਬਾਅਦ ਜਿਹੜਾ ਉਹ ਮੁਆਵਜ਼ਾ ਹੈ। ਐਗਰੀਕਲਚਰ ਮਿਨਿਸਟਰ ਜੀ ਜਿਹੜੇ ਉਹ ਕਹਿ ਕੇ ਗਏ ਨੇ ਕਿ ਅਸੀਂ ਫੰਡ ਪਹਿਲਾਂ ਰਿਲੀਜ਼ ਹੋ ਚੁੱਕਿਆ ਹੈ ਕੇਂਦਰ ਸਰਕਾਰ ਵੱਲੋਂ। ਦੇਖੋ ਮੈਨੂੰ ਸਮਝ ਨਹੀਂ ਉਹਦੀ ਝੂਠ ਬੋਲਣ ਦੀ ਭਾਰਤ ਜਨਤਾ ਪਾਰਟੀ ਕਿਉਂ ਆਦੀ ਆ। ਕੋਈ ਇਸ ਤਰ੍ਹਾਂ ਦਾ ਫੰਡ ਰਿਲੀਜ਼ ਨਹੀਂ ਹੋਇਆ ਜੇ ਰਿਲੀਜ਼ ਹੋਇਆ ਹੁੰਦਾ ਤਾਂ ਰੌਲਾ ਪਾ ਕੇ ਚੈੱਕ ਭੇਜਦੇ। ਹੂੰ। ਜਿਹੜੇ ਸਾਡੇ ਗਵਾਂਟੀ ਦੇ ਸੂਬੇ ਨੇ ਉਹ 5 ਕਰੋੜ ਰੁਪਏ ਦਾ ਚੈੱਕ ਜਿੱਦ ਦਿੰਦੇ ਨੇ ਤਾਂ ਪੂਰੀ ਮੀਡੀਆ ਬਰੀਫਿੰਗ ਕਰਕੇ ਫੇਰ ਭੇਜਦੇ ਨੇ ਸੈਂਟਰ ਚ ਪਹੁੰਚਾ ਕੇ ਵੀ ਭੇਜਦੇਗਾ ਸੋ ਝੂਠ ਬੋਲਣਾ ਬੰਦ ਕਰਨ ਤੁਸੀਂ ਦੇਖੋਗੇ ਛੋਟਾ ਛੋਟਾ ਜਿਹਾ ਕੋਈ ਕਿਤੇ 50000 ਦੇ ਲੱਖ ਦਿੰਦਾ ਉਹ ਵੀ ਉਹਦੀ ਫੋਟੋਗ੍ਰਾਫੀ ਕਰਦਾਗਾ ਜਾਂ ਉਹ ਕਰਦਾਗਾ ਅਸੀਂ ਤਾਂ ਕਹਿੰਦੇ ਆਗੇ ਕਿ ਲੋਕਾਂ ਨੂੰ ਰਸਤਾ ਭੇਜੋ ਲੋਕਾਂ ਦਾ ਜਿਹੜਾ ਮਦਦ ਕਰੋ ਇਹ ਹੱਥ ਜਿਹੜਾ ਸਮਾਗਾ ਹੋਰ ਰਾਜਨੀਤੀ ਕਰਨ ਦਾ ਨਹੀਂ ਹੈ ਰਾਜਸੀ ਬਾਤ ਕਰ ਲਵਾਂਗੇ ਆਪਾਂ ਨੂੰ ਆਪਣੇ ਦੇਸ਼ ਦੇ ਲੋਕਾਂ ਦੇ ਸੂਬੇ ਦੇ ਲੋਕਾਂ ਨੂੰ ਬਚਾਉਣ ਦਾ ਪਿਛਲੇ ਦਿਨੀ ਦਾ ਮੈਂ ਸਮਝਦਾ ਮਜ਼ਦੂਰ ਭਰਾਵਾਂ ਦੇ ਕਾਫੀ ਸਾਰੇ ਘਰ ਡੈਮੇਜ ਹੋਏ ਸੀ ਉਹਨਾਂ ਦਾ ਵੀ ਮੁਆਵਜ਼ਾ ਮਿਲੂਗਾ ਉਹਨਾਂ ਦੇ ਵੀ ਜਿਹੜਾ ਸਰਵੇ ਕਰਵਾਇਆ ਜਾਵੇਗਾ